ਵਿਆਹ ਦੇ ਵਿੱਚ ਕੇਟਰਿੰਗ ਦਾ ਕੰਮ ਕਰਨ ਜਾ ਰਹੇ ਸੀ ਕੁਝ ਲੋਕ, ਪਰ ਰਾਹ ਦੇ ਵਿੱਚ ਹੀ ਪਲਟ ਗਿਆ ਛੋਟਾ ਹਾਥੀ। ਇੱਕ ਦੀ ਹੋਈ ਮੌਤ, ਕਈ ਹੋਏ ਜ਼ਖਮੀ। ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹਾਈਵੇ ਤੇ ਬਟਾਲਾ ਬਾਈਪਾਸ ਤੇ ਇੱਕ ਛੋਟਾ ਹਾਥੀ ਪਲਟਣ ਦੇ ਕਾਰਨ ਕੇਟਰਿੰਗ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਕਈ ਲੋਕ ਜ਼ਖਮੀ ਹੋ ਗਏ। ਉਹਨਾਂ ਦੇ ਵਿੱਚੋਂ ਇੱਕ ਗੱਡੀ ਸਵਾਰ ਨੇ ਦੱਸਿਆ ਕਿ ਉਹ ਵਿਆਹਾਂ ਦੇ ਵਿੱਚ ਫਾਸਟ ਫੂਡ ਦੇ ਸਟਾਲ ਲਗਾਉਂਦੇ ਨੇ ਅਤੇ ਅੱਜ ਵੀ ਉਹ ਇੱਕ ਵਿਆਹ ਦੇ ਫੰਕਸ਼ਨ ਦੇ ਲਈ ਛੋਟੇ ਹਾਥੀ ਦੇ ਉੱਪਰ ਸਮਾਨ ਲੱਦ ਕੇ ਲਿਜਾ ਰਹੇ ਸੀ, ਜਿਨ੍ਹਾਂ ਦੇ ਵਿੱਚ ਸੱਤ ਲੋਕ ਸਵਾਰ ਹੋ ਕੇ ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ ਸੀ। ਲੇਕਿਨ ਅਚਾਨਕ ਹੀ ਗੱਡੀ ਦਾ ਸਟੀਅਰਿੰਗ ਫ੍ਰੀ ਹੋ ਗਿਆ ਤੇ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਦੇ ਨਾਲ ਜਾ ਟਕਰਾਈ ਅਤੇ ਗੱਡੀ ਪਲਟ ਗਈ, ਜਦਕਿ ਬਾਕੀ ਜੋ ਸਵਾਰ ਸੀ ਉਹਨਾਂ ਦੇ ਤਾਂ ਮਾਮੂਲੀ ਸੱਟਾਂ ਲੱਗੀਆਂ, ਪਰ ਉਹਨਾਂ ਦੇ ਵਿੱਚੋਂ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੇ ਚੱਲਦੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੀ ਉਮਰ 50 ਸਾਲ ਦੱਸੀ ਜਾ ਰਹੀ ਹੈ।
ਮੇਰਾ ਨਾਮ ਕ੍ਰਿਸਪਾਲ ਸਿੰਘ, ਛੋਟਾ ਨਾਮ ਕਾਲੇ ਰਾਮ।
ਕਿੱਦਾਂ ਐਕਸੀਡੈਂਟ ਹੋਇਆ ਬਾਈ?
ਇਹ ਸਰ ਆਪਾਂ ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ, ਕ੍ਰਿਸਟਲ ਫਾਰਮ। ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲਾਂ ਦਾ। ਤੇ ਅੱਜ ਸਵੇਰ ਦਾ ਕੰਮ ਹੈਗਾ ਉਹਨਾਂ ਦਾ, ਇਸ ਟਾਈਮ ਮੈਰਿਜ ਹੈ। ਤੇ ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ। ਗੱਡੀ ਓਵਰਲੋਡ ਕੁਛ ਨਹੀਂ ਗਈ, ਬਿਲਕੁਲ ਖਾਲੀ ਸੀ। ਤੇ ਗੱਡੀ ਦਾ ਸਟੀਅਰਿੰਗ ਫ੍ਰੀ ਹੋਇਆ, ਗੱਡੀ ਬਿਲਕੁਲ ਬਹੁਤ ਘੱਟ ਸਪੀਡ ਤੇ ਗਈ ਸੀ। ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ, ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ।
ਸਰ, ਤੇ ਕਿੰਨੇ ਕੁ ਜ਼ਖਮੀ ਹੋਏ ਆ ਬੱਚੇ ਨਾਲ?
ਸਿਰਫ ਬੰਦੇ ਸਾਰੇ ਠੀਕ ਹੈ, ਮੈਨੂੰ ਥੋੜੀ ਰਗੜ ਲੱਗੀ, ਬਾਕੀ ਸਾਰੇ ਬੰਦੇ ਠੀਕ ਹੈ।
ਚਲਾਉਂਦੇ?
ਨਹੀਂ, ਇਹ ਮਗਰ ਬੈਠੇ ਸੀ ਡਾਲੇ 'ਤੇ, ਮਤਲਬ ਗੱਡੀ 'ਚ ਬੈਠੇ ਆ।
ਡੈਡ ਹੋਏ ਆ?
ਹਾਂਜੀ, ਇਹ ਡਿੱਗ ਪਏ। ਨਹੀਂ, ਥੱਲੇ ਨਹੀਂ ਆਏ। ਜਦੋਂ ਗੱਡੀ ਪਲਟੀ ਹੈ ਤੇ ਡਿੱਗ ਪਏ, ਸੜਕ ਨਾਲ ਵੱਜੇ ਆ। ਹਾਂਜੀ।
ਤੇ ਮੌਤ ਹੋ ਗਈ।
ਹਾਂਜੀ, ਉਸੇ ਟਾਈਮ ਮੌਕੇ ਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਅੰਮ੍ਰਿਤਸਰ ਜੋੜਾ ਫਾਟਕ।
ਕੀ ਨਾਂ ਇਹਨਾਂ ਦਾ ਜੀ?
ਇਹਦਾ ਨਾਮ ਗੋਪਾਲ ਹੈ ਜੀ।
ਤੇ ਪਾਪਾ ਦਾ ਨਾਂ?
ਯਸ਼ਪਾਲ ਡੈਡੀ ਦਾ ਨਾਮ। ਦਿਹਾੜੀ ਲਾਉਣ ਦੇ ਕਰਦੇ, ਸਾਰੇ ਦਿਹਾੜੀਦਾਰ ਹੀ ਹੈ।
ਮੈਂ ਏਐਸਆਈ ਅਸ਼ਵਨੀ ਕੁਮਾਰ, ਥਾਣਾ ਸਿਵਲ ਲਾਈਨ ਬਟਾਲਾ। ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ, ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ, ਆਪਣਾ ਬਹਿਰੇ ਦਾ ਕੰਮ ਕਰਦੇ ਨੇ। ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ ਸੀ। ਜਦੋਂ ਕੰਡਿਆਲ ਬਾਈਪਾਸ ਤੇ ਪਹੁੰਚੇ ਆ ਤੇ ਡਰਾਈਵਰ ਕੋਲੋਂ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ, ਤੇ ਜਿਹੜਾ ਯਕਦਮ ਡਿਵਾਈਡਰ ਤੇ ਆਣ ਕੇ ਡਿਵਾਈਡਰ ਨਾਲ ਵੱਜ ਕੇ ਤੇ ਪਲਟ ਗਿਆ, ਜਿਹਦੇ ਵਿੱਚ ਇੱਕ ਗੋਪਾਲ ਨਾਂ ਦਾ ਸ਼ਖਸ ਸੀਗਾ, ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਆ।
ਕਿੰਨੇ ਜਣੇ ਸਰ?
ਇਹ ਸੱਤ ਜਣੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਰਹਿਣ ਵਾਲੇ ਤੇ ਅੰਮ੍ਰਿਤਸਰ ਜੋੜਾ ਫਾਟਕ ਦੇ ਰਹਿੰਦੇ ਸੀਗੇ ਉੱਥੇ। ਇਹ ਬੰਦਾ ਯੂਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ। ਇਹ ਹੈਗਾ ਆਪਣਾ ਗੋਪਾਲ ਸਨ ਆਫ ਕੈਲਾਸ਼, ਕਾਲੀ ਮਿਸ਼ਰਾਪੁਰ ਆ ਆਪਣਾ, ਥਾਣਾ ਪਿਆਗਪੁਰ, ਯੂਪੀ ਦਾ ਰਹਿਣ ਵਾਲਾ ਹੈ। ਹੈਗੀ ਆ ਕੋਈ ਆਪਣਾ 50 ਕੁ ਸਾਲ ਦੇ ਲੱਗ ਜਾਂਦੇ, 50 52 ਦੇ। ਕਿਤੇ ਪੁੱਜ ਕੇ ਕਾਰਵਾਈ ਕਰ ਰਹੇ ਆ।